ਵਲੌਗ ਪਾਵਾਂਗੇ ਥੋੜਾ ਥੋੜਾ ਸੀਨ ਉਹਦੇ ਨਾਲ ਲੈ ਲੈਣਾ, ਵਲੌਗ ਵਾਲੇ ਨਾਲ ਥੋੜਾ ਜਿਹਾ ਰੀਲ ਵਾਲੇ ਨਾਲ। ਚੱਲ ਆ ਜਾ, ਆ ਜਾ, ਉਹ ਆ ਜਾ, ਕੁਝ ਨਹੀਂ ਹੁੰਦਾ। ਚੱਲ ਚੱਲ ਉਹ ਮਿਲਾ, ਰੁਕ ਜਾ, ਰੁਕ ਜਾ, ਮਿਲਣ ਨੂੰ ਅੜੀ ਇਹਨੂੰ ਫੜ ਲੈ, ਬੱਚੇ ਨੂੰ ਫੜ ਲੈ, ਕੁਝ ਨਹੀਂ ਕਹਿੰਦਾ, ਗਿਰਨਾ ਜਵੇ।
ਮਿਲਨ ਰੁਕਦਾ ਨਹੀਂ।
ਇਹਨੂੰ ਫੜ ਲੈ ਬੱਚੇ ਨੂੰ। ਲਾਈਫ ਜੈਕਟ ਪਾਉਣੀ ਹੈ ਇਹਦੇ। ਹਾਂ, ਇਹਦੇ ਪਾ ਦੇ ਬੱਚੇ ਨੂੰ, ਪਾ ਲੈ। ਟਾਈਗਰ ਖੜ ਜਾ ਆਰਾਮ ਨਾਲ, ਟਿਕਟ ਸਾਹਮਣੇ। ਇਹ ਤਾਂ ਕਿਤੇ ਨਹੀਂ ਚੱਲਿਆ ਟਾਈਗਰ ਨੇ ਤਾਂ ਉਰੋਂ ਕਿੱਥੇ ਜਾਣਾ। ਦਰਵਾਜ਼ਾ ਲਾ ਦੇ ਲਵਲੀ ਅੰਦਰ ਆ ਕੇ। ਭੇੜ ਦੇ ਭੇੜ ਦੇ ਆ ਟਾਈਗਰ ਕਰਕੇ ਫਿਰ ਇਹਨੂੰ ਆਰਾਮ ਨਾਲ ਛੱਡ ਦਿੰਦੇ ਆ।
ਨਹੀਂ
ਚੱਲ ਕੋਈ ਨਹੀਂ, ਖੁੱਲਾ ਰਹਿਣ ਦੇ। ਮੈਨੂੰ ਹੀ ਪਾਣੀ, ਇਹਨੂੰ ਫੜੀ ਬ్రో, ਇਹਨੂੰ ਫੜੀ, ਕੁਛ ਨਹੀਂ ਕਹਿਣਾ। ਚਲੋ ਮਿਲਣਾ ਉਰੇ ਬੰਨਤੀ ਇਹਨੇ।
ਓਏ ਰੁਕ ਤਾਂ।
ਉਰੇ ਰਹਿ, ਉਰੇ ਰਹਿ, ਕੋਲ ਰਹਿ, ਪਾਣੀ ਲੈ ਪੁੱਤ। ਇੱਧਰ ਰਹਿ, ਇੱਧਰ ਪਿੱਛੇ ਰਹਿ,
ਉਹਨਾਂ ਨੇ ਅੱਗੇ ਨਹੀਂ ਜਾਣਾ।
ਇੱਧਰ ਰਹਿ ਮਿੱਲੂ, ਪਿੱਛੇ ਰਹਿ, ਉਰੇ ਰਹਿ, ਉਰੇ ਖੜ, ਅੱਗੇ ਨਹੀਂ ਜਾਣਾ ਬਿਲਕੁਲ। ਚਲੋ ਹੋ ਗਈ ਟਿਕਟ, ਹੋ ਗਿਆ। ਬੈਗ ਨੂੰ ਉਰੇ ਰੱਖ ਦੇ, ਕਿਤੇ ਨਹੀਂ ਚੱਲਿਆ। ਚੱਲ ਉੱਥੇ ਧਰ ਦੇ ਬੈਗ, ਪਹਿਲਾਂ ਬੈਗ ਫੜਾ ਦੇ। ਦੋਏ ਹੱਥ ਖਾਲੀ ਰੱਖੀ ਦੇ ਨੇ ਜਦੋਂ ਬੋਟ 'ਚ ਬਹਿਣਾ, ਦੋਏ ਹੱਥ ਫ੍ਰੀ ਰੱਖੀ ਦੇ ਨੇ। ਚੱਲ ਟਾਈਗਰ, ਚੱਲ ਅੰਦਰ ਚੱਲ, ਟਾਈਗਰ ਅੰਦਰ ਚੱਲ, ਆ ਜਾ, ਆ ਜਾ ਟਾਈਗਰ, ਆ ਜਾ, ਆ ਜਾ, ਆ ਜਾਣਾ ਇਹਨੇ ਆਪੇ, ਆ ਗਿਆ। ਚੱਲ ਟਾਈਗਰ, ਬਣ ਗਈ ਨਾ ਗੱਲ। ਇਹ ਤਾਂ ਬਹੁਤ ਖੁੱਲੀ ਡੁੱਲੀ ਤੇ ਕੰਫਰਟੇਬਲ ਆ ਪੂਰੀ। ਇੱਕ ਤਾਂ ਬੋਟਾਂ ਹੁੰਦੀਆਂ ਛੋਟੀਆਂ ਛੋਟੀਆਂ, ਦੇਖੋ ਕਿਆ ਵਿਊ ਆ ਬਾਈ। ਲੈ ਟਾਈਗਰ, ਬਣ ਗਈ ਗੱਲ। ਇੱਧਰ ਟਾਈਗਰ, ਇੱਧਰ ਆ, ਉਰੇ ਰਹਿ, ਇੱਧਰ ਆ, ਹਾਂ ਇੱਧਰ ਆ ਟਾਈਗਰ, ਹਾਂ ਉਰੇ ਰਹਿ।
ਮਿਲਨ
ਚੱਲ ਟਾਈਗਰ, ਚੱਲੀ ਬੋਟ। ਹਾਂ ਦੇਖ
ਮਿਲਨ
ਪੰਜਾਬ ਦੀ ਕੀ ਨਹੀਂ ਨਾ ਦਿੰਦੇ, ਸਾਰਾ ਕੁਝ ਆ।
ਟਾਈਗਰ
ਮਿਲੋ ਮਿਲਨ ਨੂੰ ਉਰੇ ਭੇਜੀ। ਟਾਈਗਰ ਇੱਧਰ ਆ ਜਾ, ਇੱਧਰ ਦੇਖ ਟਾਈਗਰ, ਉਹ ਦੇਖ, ਉਹ ਦੇਖ ਟਾਈਗਰ ਪਾਣੀ। ਟਾਈਗਰ ਇਹ ਨਹੀਂ ਮੇਰਾ ਤਾਂ ਲੋਟ ਆਉਂਦਾ ਸਾਲਾ। ਚੱਲ ਪਾਣੀ ਟਾਈਗਰ ਦੇਖ ਵੀ ਉਹ ਉੱਧਰ ਦੇਖ।
Wow. कैसा हूँ?
ਹਾਂ ਦੇਖ ਟਾਈਗਰ, ਬਹਿ ਜਾ ਟਾਈਗਰ, ਇੱਧਰ ਇੱਧਰ ਆ ਜਾ ਤੂੰ, ਇੱਥੇ ਹਾਂ ਉਰੇ ਰਹਿ, ਹਾਂ ਇੱਥੇ ਰਹਿ ਟਾਈਗਰ। ਦੇਖ ਚੱਲਿਆ ਟਾਈਗਰ ਪਾਣੀ 'ਚ। ਹਾਂ ਆਹ ਬਣੀ ਨਾ ਗੱਲ ਟਾਈਗਰ।
ਬੰਦ।
ਤੂੰ ਜਾਣੀ ਅੱਜ ਟਾਈਗਰ ਆ ਦੇ
ਮਿਲੂ।
कैसा हूँ?
ਰੋਟੀ ਇੱਧਰ ਦੇਖ।
लाइक करने चलो। लाइक
ਮਿਲ ਉਰੇ ਆ ਜਾ, ਮਿਲਨ ਨੂੰ ਉਰੇ ਭੇਜੀ, ਉਰੇ ਆ ਮਿੱਲੂ ਆ ਜਾ, ਪਾਪਾ ਕੇ ਪਾਸ ਆ ਜਾ, ਆ ਜਾ। ਜੈਟ ਸਕੀ ਸਿਰਫ ਉਰੀ ਆ। ਦੇਖ ਲੈ ਮਿੱਲੂ ਉਰੇ ਖੜ ਜਾ, ਉਰੇ ਖੜ ਜਾ। ਨਹੀਂ ਉਰੇ, ਹਾਂ ਖੜਾ ਹੋ ਜਾ ਉਰੇ, ਬਹਿ ਜਾ ਉਰੇ, ਬਹਿ ਜਾ ਬਸ।
ਨਹੀਂ
नहीं, मैं बैठूंगी, मैं बैठूंगी।
Tiger.
अकल अकल ये बहुत मारती है। मैं मार ये मारा नहीं।
ਟਾਈਗਰ ਕਿੰਨਾ ਸ਼ਾਨਦਾਰ ਖੜਾ ਦੇਖ ਸਾਰਾ ਹੁਣ ਦੇਖਦਾ। ਉਹ ਭਾਈ ਪਾਣੀ ਵਿਸ਼ਾਲ ਵੀ ਆ ਉੱਥੇ ਟਾਈਗਰ। ਵਾਹ ਬਾਈ, ਪੁਲ ਤੱਕ ਘੁਮਾਇਆ ਬਾਈ ਨੇ।
ਪੁਲ ਦਾ ਤਾਂ ਲੈ ਲਓ।
ਦੇਖ ਟਾਈਗਰ ਪੁਲ, ਐ ਕਿਹੜੀ ਗੱਲ ਕਰਦਾ, ਦੇਖ ਪੁਲ। ਓਏ ਟਾਈਗਰ
वाओ,
मिलन कैसा लगा?
कैसा लगा मिलना,
बहुत कितना लगा।
कैसा लगा मिलना,
बहुत अच्छा लगा।
कैसा लगा मिलना? इधर देख, इधर देख, कैसा लगा? ਆਏ ਵੀਰ ਹੋਣੀ ਨੇ ਬਹੁਤ ਵਧੀਆ, ਪੂਰੀ ਖੁੱਲੀ ਐਨ ਓਕੇ ਕੰਮ ਆਏ ਨਹੀਂ, ਛੋਟਾ ਜਿਹਾ ਗੇੜਾ। ਦੇਖ ਕਿੰਨਾ ਬੜਾ ਗੇੜਾ, ਮੈਂ ਕਹਿੰਦਾ ਘੱਟੋ ਘੱਟ ਤਿੰਨ ਚਾਰ ਦੋ ਦੋ ਕਿਲੋਮੀਟਰ ਦਾ ਤਾਂ ਹੈਗਾ ਯਾਰ ਆਰਾਮ ਨਾਲ।
ਦਸ ਮਿੰਟ।
ਆਹੋ ਟਾਈਮ ਦੇ ਹਿਸਾਬ ਨਾਲ ਨਹੀਂ, ਮੈਂ ਉਹਦੀ ਗੱਲ ਕਰਦਾ। ਹਾਂ ਬਹੁਤ ਵਧੀਆ ਓਕੇ ਆ, ਨਾਲੇ ਪੂਰੀ ਸਿਕਿਉਰਿਟੀ ਆ ਲਾਈਫ ਜੈਕਟਾਂ ਨਾਲ।
ਟਾਈਗਰ ਕਿੱਧਰ ਨੂੰ
ਛਾਲ ਤਾਂ ਨਹੀਂ ਮਾਰਨ ਦੀ ਸੋਚਦਾ ਓਏ, ਪਾਣੀ 'ਚ ਜਾਣ ਨੂੰ ਸੋਚਦਾ?
ਸੋਚਦਾ?
ਪਾਣੀ 'ਚ ਨਹੀਂ ਜਾਣਾ ਪੁੱਤ ਹਲੇ। बढ़िया लगा, कैसा लगा?
वही लगा लगा लगा।
ਚੱਲ ਆ ਗਏ ਟਾਈਗਰ, ਦੇਖ ਜੰਗਲ ਆ ਗਿਆ। ਆਹ ਮੰਕੀ ਟਾਈਗਰ, ਮੰਕੀ ਦੇਖੋ ਲੈ,
Monkey है। This monkey.
Tiger ਰੁਕ ਜਾ, ਉੱਧਰ ਨਾ ਚਲ ਜੀ। ਮੌਂਕੀ ਦੇਖ। ਹਾਂ, ਇਹਦੀ ਬਣਾ, ਮੌਂਕੀ ਵਾਲੀ ਬਣਾ ਲਈ। ਦੇਖ ਮੌਂਕੀ ਮਿਲੋ।
Guy monkey.
ਆਹਦੇ ਉਹਦੇ ਬੈਠਾ ਇੱਕ ਮਿੰਟ, ਉਰੇ ਸਲੋ ਕਰੀ ਵੀਰੇ, ਨੇੜੇ ਕਰੀ।
हाँ सर, स्लो ही है, बिल्कुल स्लो।
ਹਾਂ,
Get
ਆਦੇ ਮੌਂਕੀ ਬੈਠੇ ਆ ਉਹਦੇ। ਟਾਈਗਰ, ਉਹਦੇ ਮੌਂਕੀ।
My monkey.
ਹਾਂ, ਆਦੇ ਮੌਂਕੀ ਬੈਠਾ ਟਾਈਗਰ। ਹਾਂ, ਚਲੋ ਹੋ ਗਿਆ ਬਾਈ ਪੂਰਾ।
Guy monkey.
ਬਾਈ ਪੈਸੇ ਵਸੂਲ ਕਰਾਤੇ ਭਰਾ ਨੇ, ਐਸੀ ਗੱਲ ਨਹੀਂ। ਹਾਂ, ਟਾਈਗਰ ਹੁਣ ਨਹੀਂ ਮੌਂਕੀ ਵੱਲ ਗਿਆ ਓਏ। ਮਿਲੋ, ਦੇਖ ਕੈਸਾ ਸਪੌਟ ਆ ਬਾਈ। ਚਲੋ ਹੁਣ ਥੋੜੀ ਰਾਈਡ ਇੰਜੋਏ। ਫਿਰ ਨੀਲਾ ਪਾਣੀ ਆਊ ਬਿਲਕੁਲ।
पूरा पानी नीला हो जाएगा।
ਇਹ ਮਿੱਟੀ ਆ ਰਹੀ ਆ ਪਹਾੜਾਂ ਦੀ। ਪਾਣੀ ਤਾਂ ਬਿਲਕੁਲ ਇਹ ਵੀ ਸਾਫ਼ ਆ, ਵਾ ਪਹਾੜੀ ਮਿੱਟੀ ਆ।
उस साइड भी जाते हैं।
हाँ जी,
ਉਹ ਸਾਈਡ ਵੀ ਜਾਂਦੀ ਆ ਪੁਲ ਤੋਂ ਉੱਧਰ।
पुल से आगे नहीं जाती इस पुल से।
ਅੱਛਾ, ਉਹ ਪੁਲ ਤੱਕ ਜਾਂਦੀ ਆ ਉੱਥੇ ਤੱਕ। ਬਹੁਤ ਏਰੀਆ ਯਾਰ, ਫਿਰ ਵੀ ਕਾਫੀ ਅੱਛਾ ਹੈ। ਉਹ ਪੁਲ ਤੋਂ ਇੱਧਰ ਪੁਲ ਤੱਕ ਘੁੰਮ ਸਕਦਾ ਜੇ ਕੋਈ ਘੁੰਮਣਾ ਹਨਾ।
ये इसमें आप जैसे केक पार्टी के लिए भी कर सकते हो, यहाँ पे आराम से केक वगैरह लगा सकते हो।
ਹਾਂ,
दस मेंबर की कैपेसिटी है, तीस से पैंतीस मिनट का एक राइड रहता है और आराम से आप यहाँ से पूरी बोट बैलून से डेकोरेट करते हैं।
ਠੀਕ ਹੈ, ਠੀਕ ਹੈ।
नेक्स्ट इवनिंग में आते हैं नेक्स्ट।
ਅੱਛਾ ਹੁੰਦਾ ਤਾਂ ਅਸੀਂ ਉਰੇ ਅਗਲਾ ਬਰਥਡੇ ਸਾਡਾ ਵਾਅਦਾ ਰਹਿ ਗਿਆ, ਜਿਹੜੇ ਵੀ ਬੱਚੇ ਦਾ ਆਊਗਾ ਟਾਈਗਰ, ਉਹਨਾਂ ਦਾ ਇੱਧਰ ਮਨਾਵਾਂਗੇ।
हाँ जी, हाँ जी,
ਠੀਕ ਆ ਵੀਰੇ, ਉਰੇ ਬਰਥਡੇ ਵੀ ਮਨਾ ਸਕਦੇ ਹੋ ਤੁਸੀਂ। ਵੀਰ ਹੋਣੀ ਡੈਕੋਰੇਟ ਤੁਸੀਂ ਖੁਦ ਕਰ ਦਿੰਦੇ ਹੋ?
जी।
ਡੈਕੋਰੇਟ ਵੀਰ ਹੋਣੀ ਇੱਧਰ ਨੂੰ ਕਰੀ। ਡੈਕੋਰੇਟ ਵੀਰ ਹੋਣੀ ਆਪ ਕਰ ਦੇਣਗੇ ਤੇ ਚਾਰਜ ਬਹੁਤ ਘੱਟ ਨੇ ਤੇ ਸੇਫਟੀ ਪੂਰੀ ਆ ਹਰ ਬੰਦੇ ਦੀ।
हंड्रेड परसेंट फुल लाइफ जैकेट के साथ में नेशनल लाइफ गार्ड है यहाँ, जितने भी ऑपरेटर्स हैं नेशनल लाइफ गार्ड है, गोवा से ट्रेनिंग की हुई है।
ਹਾਂ, ਹੂੰ, ਠੀਕ ਆ। ਵੀਰ ਹੋਣੀ ਨੇ ਜਿਹੜੇ ਟ੍ਰੇਨਡ ਬੰਦੇ ਨੇ, ਠੀਕ ਆ, ਕੋਈ ਰਿਸਕ ਨਹੀਂਗਾ। ਇਹ ਨੈਸ਼ਨਲ ਗਾਰਡ ਨੇ ਵੀਰ ਹੋਣੀ ਇਹਨਾਂ ਦਾ।
जी,
ਉਰੇ ਮੇਰਾ ਭਰਾ ਵੱਧ ਤੋਂ ਵੱਧ ਆਉਣਾ ਹੈ, ਬਹੁਤ ਵਧੀਆ ਜਗ੍ਹਾ। ਓਕੇ ਵੀਰੇ, ਬਹੁਤ ਵਧੀਆ ਐਕਸਪੀਰੀਅੰਸ ਰਿਹਾ।
आइए आइए सर, नेक्स्ट टाइम आइए।
ਹਾਂ, ਕੀ ਨੇ ਨਾਮ ਹੈ ਤੇਰਾ?
रोहित सैनी सर।
ਰੋਹਿਤ ਸੈਣੀ। ਮੈਨੂੰ ਗਗਨ ਢਿੱਲੋਂ ਕਹਿੰਦੇ ਨੇ, ਠੀਕ ਹੈ। ਇਹਦਾ ਨਾਮ ਟਾਈਗਰ। ਚਲੋ।